ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਜੈਮਲ ਵੀਰ ਦਾ ਨਾਮ ਆ। ਤੀਜੀ ਚੌਥੀ ਵੀਡੀਓ ਆ ਭਰਾ ਦੀ। ਤੇ ਇੱਕ ਅੱਧਾ ਪਸ਼ੂ ਜਿਹੜਾ ਦਿਲ ਲੱਗੇ ਤਾਂ ਕਹਿੰਦਾ ਵੀਰ ਖਰੀਦ ਕੇ ਲਿਆਈਦਾ, ਤੇ ਹੈਂਡੀਕੈਪ ਆ ਤੇ ਬਹੁਤ ਮਿਹਨਤ ਕਰਦਾ ਭਰਾ। ਚੰਗੇ ਦੁੱਧ ਤੇ ਚੱਲਣ ਵਾਲੀ ਝੋਟੀ ਸੱਜਣੋ, ਬਿਲਕੁਲ ਤਾਜ਼ੀ ਸੂਈ। ਇੱਕ ਇਹ ਸੋਚ ਲਿਓ ਵੀ ਘਰੇਲੂ ਘਰੇ ਵਿਖਾ ਰਹੇ ਆ ਤੁਹਾਨੂੰ। ਐਸ ਬੱਚੇ ਨੂੰ ਇਹਨੇ ਜਨਮ ਦਿੱਤਾ ਸੱਜਣੋ, ਤੀਜਾ ਚੌਥਾ ਦਿਨ ਸੂਈ ਨੂੰ ਆ। ਤੇ ਐਸ ਵੇਲੇ ਨਾ ਕਰਮਾਂ ਵਾਲੀ ਚੰਗੇ ਦੁੱਧ ਤੇ ਚੱਲੀ ਜਾਂਦੀ ਆ। ਤੇ ਪਿਛਲੇ ਸੂਏ ਵੀ ਭਰਾ ਨਾਲ ਗੱਲਾਂ ਬਾਤਾਂ ਹੋਈਆਂ ਤੇ ਕਰਮਾਂ ਵਾਲੀ ਨੇ ਚੰਗਾ ਦੁੱਧ ਦਿੱਤਾ ਹੋਇਆ, ਚੰਗਾ ਪਿੱਠ ਪੁੜਾ ਵਾ। ਬਾਕੀ ਚਲਾ ਚਲੂ ਕੇ ਵੇਹਣੇ ਆ, ਵੇਖੋ। ਤੇ ਸੱਜਣੋ, ਇੱਕ ਨੋਟ ਕਰ ਲਿਓ ਗੱਲ, ਸਮਾਂ ਜਿਹੜਾ ਵਾ ਉਹ ਜ਼ਰੂਰ ਨੋਟ ਕਰਿਓ, ਕਿਉਂਕਿ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਨਾ ਸੱਜਣੋ, ਉਹ ਸਵੇਰ ਦਾ ਹੀ ਆ। ਤੇ ਇਹਦੇ ਲੇਵੇ ਦਾ ਗੈਸ ਉਸ ਹਿਸਾਬ ਨਾਲ ਲਾਇਓ, ਕਿਉਂਕਿ ਸ਼ਾਮ ਤੱਕ ਝੋਟੀ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆ। ਵੀਰ ਕਹਿੰਦਾ ਵੀ ਤੜਕੇ 5:30 ਦੇ ਲਾਗੇ ਤਾਗੇ ਜਿਹੜੀ ਇਹਦੀ 5:30 ਪੌਣੇ 6 ਚਵਾਈ ਕੀਤੀ ਆ। ਤੇ ਸੱਜਣੋ, ਮੈਂ ਟਾਈਮ ਤੁਹਾਨੂੰ ਨੋਟ ਕਰਾਉਣਾ, ਹਜੇ ਮੇਰਾ ਆਈਡੀਆ ਕਿ 9, 9:15 ਦਾ ਟਾਈਮ ਆ, ਬਾਕੀ ਆਪਾਂ ਮੋਬਾਈਲ ਤੇ ਚੈੱਕ ਕਰਦੇ ਆ। ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ ਤੇ ਤੋਰ ਤਾਰ ਕੇ ਵੇਹਣੇ ਆ। ਝੋਟੀ ਬਹੁਤ ਟੌਪ ਦੀ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਜੈਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਜੈਮਲ, ਆਪਣਾ ਐਡਰੈਸ?
ਆਪਣਾ ਪਿੰਡ ਵਲਟੋਹਾ, ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਤੇ ਇੱਕ ਟਾਈਮ ਨੋਟ ਕਰਾ ਆਪਾਂ, ਕਿਉਂਕਿ ਸਵੇਰ ਹੀ ਵੀਡੀਓ ਬਣਾ ਰਹੇ ਆ।
ਹਾਂਜੀ।
ਸੱਜਣੋ, ਚੈੱਕ ਕਰ ਲਓ, ਮੈਂ ਤੁਹਾਨੂੰ 9:15 ਦਾ ਟਾਈਮ ਦੱਸਿਆ ਸੀ। ਜਗਾਈ ਦੁਬਾਰਾ। ਹਾਂ, ਠੀਕ ਆ। ਤੇ ਤਰੀਕ ਵੀ ਚੈੱਕ ਕਰ ਲਓ, ਕਿਉਂਕਿ ਤੁਹਾਨੂੰ ਮੈਂ ਦੱਸਿਆ ਨਾ ਸਵੇਰ ਦੇ ਟਾਈਮ। ਤੇ ਜੈਮਲ, ਕਿੰਨੇ ਕੁ ਵਜੇ ਚਵਾਈ ਕੀਤੀ ਹੈ?
5:45, 5:30, 5:45 ਵਜੇ ਚੋਈ ਇੱਥੇ।
5:30, 5:45 ਸਵੇਰ ਚਵਾਈ ਹੋਈ ਆ।
ਹਾਂਜੀ, ਹਾਂਜੀ।
ਤੇ 9 ਵਜੇ ਆ।
ਹਾਂਜੀ, 9 ਵਜੇ।
ਤੇ ਮੰਨ ਲਾ ਵੀ 2-2.5 ਘੰਟੇ ਚਵਾਈ ਨੂੰ ਹੋਏ ਆ।
ਘੰਟੇ, ਹਾਂਜੀ।
ਤੇ ਸ਼ਾਮ ਨੂੰ ਚੰਗੀ ਬਣ ਜਾਂਦੀ ਆ?
ਹਾਂ, ਪੂਰੀ ਐ ਬਣ ਜਾਂਦੀ।
ਤੇ ਜੈਮਲ, ਕਿਹੜਾ ਸੂਆ ਝੋਟੀ ਆਪਣੀ?
ਸੂਆ ਦੂਜਾ।
ਦੂਜਾ ਸੂਆ।
ਹਾਂਜੀ।
ਤੇ ਜਿਹੜੇ ਮਾਲਕਾਂ ਤੋਂ ਆਪਾਂ ਖਰੀਦੀ, ਪਹਿਲਾਂ ਨੇ ਕੀ ਦੁੱਧ ਦਾ ਰਿਕਾਰਡ ਦੱਸਿਆ?
14 ਲੀਟਰ ਪਹਿਲੇ ਸੂਏ ਕੱਢਿਆ।
ਤੇ ਹੁਣ ਕਿੰਨੇ ਦੁੱਧ ਤੇ ਆ?
ਹੁਣ ਇਸ ਵਕਤ 10 ਕਿਲੋ ਹੈ।
ਕੰਡੇ ਵਾਲਾ?
ਹਾਂ, ਕੰਡੇ।
ਕੋਈ ਵੀ ਭੈਣ ਭਰਾ ਐਨ ਆਪਦਾ ਨਾਪ ਕੇ ਲੈ ਜੇ।
ਦੋ ਟਾਈਮ ਚੋ ਕੇ ਖੜੇ।
ਹਨਾ?
ਆਪਾਂ ਇਹ ਨਹੀਂ ਕਹਿੰਦੇ, ਦੋ ਟਾਈਮ ਚੋ।
ਕੰਡਾ ਆਪਦਾ ਲਿਆਵੇ ਭਾਵੇਂ।
ਕੰਡਾ ਆਪਦਾ ਲਿਆਵੇ, ਹਾਂਜੀ।
ਠੀਕ ਆ।
ਹਾਂਜੀ।
ਤੇ ਇਹ ਸੂਈ ਕਿੰਨੇ ਦਿਨਾਂ ਦੀ?
ਅੱਜ ਤੀਜਾ ਚੌਥਾ ਦਿਨ ਹੈ।
ਤੀਜਾ ਚੌਥਾ ਦਿਨ ਸੂਈ ਨੂੰ, ਹਨਾ?
ਹਾਂਜੀ, ਹਾਂਜੀ, ਬਹੁਤ ਵਧੀਆ ਆ ਗਿਆ ਕੱਟਾ।
ਤੇ ਬੱਚਾ ਆ ਗਿਆ ਬਹੁਤ ਟੌਪ ਦਾ ਕੱਟਾ, ਹਨਾ? ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੈਮਲ, ਚੋਣ ਚਾਣ ਇੱਕ ਨੰਬਰ ਆ ਨਾ?
ਚਾਣ ਇੱਕ ਨੰਬਰ ਪੋਲੀ।
ਓਕੇ ਰਿਪੋਰਟ। ਭਾਊ ਜੀ, ਕੱਢਿਓ ਹਾਂ ਬਾਹਰ ਐਨੂੰ, ਤੋਰ ਚੈੱਕ ਕਰਾ ਦਈਏ। ਲਓ ਵੀ ਸੱਜਣੋ, ਬਾਕੀ ਇੱਕ ਤੁਹਾਨੂੰ ਤੋਰ ਚੈੱਕ ਕਰ ਲਓ। ਤੇ ਇੱਕ ਨਾ ਮੇਰੇ ਨੂੰ ਭਰਾ ਕੋਲੇ ਪੱਖਾ ਤਿਆਰ ਕੀਤਾ ਹੋਇਆ, ਇਹ ਵੀ ਤੁਹਾਡੇ ਨਾਲ ਮੈਂ ਗੱਲਾਂ ਬਾਤਾਂ ਕਰਾਉਂਗਾ ਯਾਰ, ਮੈਨੂੰ ਬਹੁਤ ਪਸੰਦ ਆਇਆ। ਤੇ ਬਾਕੀ ਆਪਾਂ ਝੋਟੀ ਦੀ ਤੋਰ ਕਰੀਏ ਚੈੱਕ ਪਹਿਲਾਂ। ਲਓ ਵੀ ਸੱਜਣੋ, ਦੂਜਾ ਸੂਆ ਝੋਟੀ ਆ ਭਰਾ ਕੋਲੇ, ਤੇ ਨਾ ਲੇਵੇ ਤੇ ਨਾੜਾਂ ਨੂੜਾਂ ਤੇ ਖੁੱਲੇ ਡੁੱਲੇ ਲੇਵੇ ਦੀ ਬਾਕੀ ਤੁਹਾਡੇ ਸਾਹਮਣੇ ਚੀਜ਼ ਆ ਤੇ ਚੰਗੀ ਝੋਟੀ ਆ ਸੱਜਣੋ।
ਹੌਲੀ ਹੌਲੀ ਚਲੋ।
ਬਾਕੀ ਗੱਲ ਰੇਟ ਤੇ ਮੁੱਕਣੀ ਆ ਸਾਰੀ, ਮੋੜ ਲਓ ਭਾਊ ਜੀ, ਕੋਈ ਗੱਲ ਨਹੀਂ। ਵੇਖੋ ਸੱਜਣੋ, ਸਵੇਰ ਦੇ ਟਾਈਮ ਹੀ ਨਾ ਕਰਮ ਵਾਲੀ ਚੰਗਾ ਲੇਵਾ ਤਿਆਰ ਕਰੀ ਫਿਰਦੀ, ਗੱਲਾਂ ਬਾਤਾਂ ਹੋਈਆਂ, ਕਹਿੰਦੇ ਵੀ ਸ਼ਾਮ ਨੂੰ ਬਹੁਤ ਚੰਗਾ ਸੋਹਣਾ ਲੇਵਾ ਤਿਆਰ ਕਰ ਜਾਂਦੀ ਆ। ਮੰਨ ਲਓ ਵੀ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ ਇਸ ਵੇਲੇ ਭਾਊ ਨਾਲ ਗੱਲ ਹੋਈ ਆ, ਕਹਿੰਦਾ ਕੰਡੇ ਤੇ ਰੱਖ ਕੇ ਲੈ ਜੇ ਕੋਈ, ਕੋਈ ਕਹਿਣ ਵਾਲਾ ਨਹੀਂਗਾ ਵੀ ਮੂੰਹ ਨਾਲ ਆਪਾਂ ਬੋਲਤਾ। ਤੇ ਚੋਣ ਚਾਣ ਵੀਰ ਕਹਿੰਦਾ ਵੀ ਇੱਕ ਨੰਬਰ ਲੱਗਾ ਹੋਇਆ। ਜੈਮਲ, ਚੋਣ ਚਾਣ ਤਾਂ ਇੱਕ ਨੰਬਰ ਆ ਨਾ?
ਹਾਂ, ਇੱਕ ਨੰਬਰ ਵਾਲਾ ਇੱਧਰ ਨਹੀਂ ਕਰ, ਖਾਣਾ ਲਾ ਲਓ। ਹਾਂਜੀ, ਐ ਇੱਕ ਨੰਬਰ ਕੋਲ।
ਹਾਂ, ਵਿਰਲਾਂ ਵਰਲਾਂ ਸੱਜਣੋ ਝੋਟੀ ਨੂੰ ਬਹੁਤ ਚੰਗੀਆਂ ਲੱਗੀਆਂ ਹੋਈਆਂ, ਕੋਈ ਕਹਿਣ ਵਾਲੀ ਗੱਲ ਨਹੀਂ। ਵੇਖੋ ਚਾਰਾਂ ਥਣਾਂ ਦਾ ਨਾ ਆਪਸੀ ਗੈਪ ਦੂਰੀ ਤੇ ਚੰਗੇ ਦੁੱਧ ਵਾਲੀ ਆ। ਤਾਂ ਥੋੜੀ ਜਿਹੀ ਗਰੈਡੜ ਗਈ, ਪਰ ਮੈਂਹ ਚੰਗੇ ਦੁੱਧ ਵਾਲੀ ਆ। ਜੇ ਕਿਸੇ ਭਰਾ ਨੇ ਚੰਗੇ ਬੱਚੇ ਲਾਉਣੇ ਆ ਜਾਂ ਚੰਗਾ ਦੁੱਧ ਹਨਾ, ਤੇ 14 ਕਿਲੋ ਦਾ ਦੁੱਧ ਐਤਕੀ ਵੀ ਦੇ ਜੂਗੀ ਹਨਾ ਜੈਮਲ?
ਹਾਂਜੀ, ਦੇ ਜੂ, ਦੇ ਜੂ, ਦੇ ਜੂ।
ਬੜੇ ਅਰਮਾਨ ਨਾਲ ਦੇ ਜੂ ਕਰਮਾਂ ਵਾਲੀ ਹਨਾ।
ਹਾਂ, ਵਧੀਆ ਨਾੜਾ।
ਹਾਂ, ਜੈਮਲ ਕਹਿੰਦਾ ਵੀ ਨਾੜਾਂ ਨੂੜਾਂ ਨਾ ਵਿਖਾ ਦਈਏ ਆਪਾਂ। ਇਹ ਨਾ ਥੋੜੀ ਜਿਹੀ ਸੱਜਣੋ ਕੈਮਰੇ ਤੋਂ ਡਰਦੀ ਆ, ਤੇ ਬਾਕੀ ਤਾਂ ਨਾ ਐਂ ਹੱਥ ਹੁੱਥ ਮਾਰ ਕੇ ਤੇ ਇਹਦੇ ਥੱਲੇ ਬਹਿ ਜਾਂਦੇ ਸੀ, ਜਮਾਂ ਨਹੀਂ ਹਿੱਲੀ। ਤੇ ਜੈਮਲ, ਝੋਟੀ ਬਾਰੇ ਤਾਂ ਗੱਲਾਂ ਬਾਤਾਂ ਕਰ ਲਈਆਂ, ਤੇ ਜ਼ਿੰਦਗੀ ਦਾ ਸੰਘਰਸ਼ ਜਾਰੀ ਆ ਹਨਾ, ਮਿਹਨਤ ਪੂਰੀ ਆ ਹਨਾ, ਵੀ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਦਾ ਕੋਈ ਡਰ ਨਹੀਂ।
ਹਾਂਜੀ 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 ਹਾਂਜੀ, ਪੂਰੀ ਬਾਬਾ ਜੀ, ਹਾਂਜੀ। ਹਾਂ, ਚਾਹੀਦੀ ਚਾਹੀਦੀ, ਮਿਹਨਤ ਦਾ ਕੋਈ ਡਰ ਨਹੀਂ, ਮੰਗਣਾ ਨਹੀਂ ਚਾਹੀਦਾ।
ਹਾਂ, ਹਨਾ ਮੰਗਣਾ ਨਹੀਂ ਚਾਹੀਦਾ, ਮਿਹਨਤ ਦਾ ਕੋਈ ਡਰ ਨਹੀਂ।
ਹਾਂਜੀ ਹਾਂਜੀ। ਮਿਹਨਤ।
ਤੇ ਜੈਮਲ, ਝੋਟੀ ਆਪਾਂ ਕਿੰਨੇ ਦੀ ਦੇਵਾਂਗੇ ਭਰਾ?
ਇਹ ਆਪਾਂ ਝੋਟੀ ਨਾ ਡੇਢ ਕਰਨਾ ਮੁੱਲ ਤੇ ਨਾ ਦੋ, ਆਪਾਂ ਸਿਰਫ 1,20,000 ਝੋਟੀ ਦੇ ਦਾਂਗੇ।
ਠੀਕ ਆ, ਠੀਕ ਆ। ਨਹੀਂ, ਮਾਨ ਤਾਨ ਕਰ ਦਈਏ ਹੈਂ, ਜਾਇਜ਼ ਜੀ ਦੇ ਦਈਏ
ਕਰਾਂਗੇ ਥੋੜਾ ਬਹੁਤਾ ਭਾਵੇਂ ਕਰ ਦਾਂਗੇ। ਇੱਕ 15 ਦੀ ਛੱਡ ਇਹ ਤੋਂ।
1,15,000 ਦੀ।
ਹਾਂਜੀ, 1,15,000।
ਜੇ ਕੋਈ ਫੋਨ ਲਾਵੇ ਮਾਨ ਤਾਨ ਹੋ ਜੂ।
ਉਹ ਥੋੜਾ ਬਹੁਤਾ ਛੋੜ ਛੱਪਾ।
ਬਾਕੀ 15 ਕਿਲੋ ਵਾਲੀ ਝੋਟੀ ਵੀ ਆ ਹਨਾ,
ਹਾਂਜੀ ਬਾਬਾ ਜੀ, 15 ਕਿਲੋ ਵਾਲੀ ਤੁਹਾਨੂੰ ਵੀ ਸਾਣੇ ਡੇਢ ਡੇਢ ਲੋਕੀ ਮੰਗਣ ਦਾ ਬਾਹਰ ਮੰਗਣ ਦਾ, ਘਰਾਂ ਚੋਂ ਕਿੱਥੇ ਮਾਲ ਮਿਲਦਾ।
ਮੰਗਣ ਦੇ ਘਰਾਂ ਚੋਂ ਮਾਲ ਮਿਲਦਾ ਨਹੀਂ। ਸਹੀ ਗੱਲ। ਤੇ ਜੈਮਲ, ਆ ਪੱਖੇ ਦੀ ਫਿਰ ਕਿਵੇਂ ਸੋਚ ਆਪਦੇ ਤੇਰੇ ਦਿਮਾਗ 'ਚ ਆਈ?
ਹਾਂਜੀ ਹਾਂਜੀ। ਇਹ ਪੱਖਾ ਇਦਾਂ ਹੀ ਬਣਾ ਲਿਆ ਕੇ ਮਿਸਤਰੀ ਨੇ।
ਅੱਛਾ, ਮੰਨ ਲਾ ਮੋਟਰ ਲੈ ਲਈ ਆਪਾਂ ਕੂਲਰ ਵਾਲੀ ਹਨਾ, ਤੇ ਥੱਲੇ ਲਵਾ ਲਏ ਟਾਇਰ ਇਹਦੇ, ਤੇ ਇਹ ਜੁਗਾੜ ਮੈਨੂੰ ਸੱਜਣੋ ਇਹਦਾ ਬਹੁਤ ਪਸੰਦ ਆਇਆ ਤੇ ਜਾਇਜ਼ ਜਿਹਾ ਖਰਚਾ ਭਰਾ ਕਹਿੰਦਾ ਇਹਦੇ ਤੇ ਆਇਆ।
ਹਾਂਜੀ, ਕੂਲਰ ਦੀ ਮੋਟਰ ਲਈ ਹੈ ਜੀ। ਹਾਂਜੀ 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 ਟਾਇਰ। ਹਾਂਜੀ ਹਾਂਜੀ ਹਾਂਜੀ।
ਜੈਮਲ, ਕਿੰਨਾ ਖਰਚਾ ਆ ਗਿਆ ਇਹਦੇ ਤੇ?
2000 ਰੁਪਇਆ ਆਇਆ ਜੀ ਬਾਬਾ ਜੀ, 2000।
2000 ਰੁਪਈਆ। ਤੇ ਯਾਰ ਆਉਂਦਾ ਕੁਛ ਨਹੀਂ 2000 ਦਾ
ਕੁਛ ਨਹੀਂ ਹੁੰਦਾ 2000 ਦਾ ਤਾਂ ਕੋਈ ਛੱਤ ਵਾਲਾ ਪੱਖਾ ਨਹੀਂ ਆਉਂਦਿਆ ਤੇ।
ਨਹੀਂ ਆਉਣ ਡਿਆ ਹਨਾ।
ਹਾਂਜੀ ਹਾਂਜੀ।
ਤੇ ਮੋਟਰ ਤੂੰ ਨਵੀਂ ਲਈ ਸੀ ਕੂਲਰ ਵਾਲੀ ਕਿ ਪੁਰਾਣੀ?
ਹਾਂ, ਮੋਟਰ ਨਵੀਂ ਨਵੀਂ ਨਵੀਂ।
ਨਵੀਂ ਲੈ ਕੇ ਤੇ ਆਹ ਜੁਗਾੜ ਤਿਆਰ ਕਰਤਾ।
ਹਾਂਜੀ ਹਾਂਜੀ ਹਾਂਜੀ।
ਤੇ ਮਈਆਂ ਤਾਂ ਲੈਂਦੀਆਂ ਹੋਣੀਆਂ ਨਜ਼ਾਰੇ ਜੋ ਛੱਡ ਦੇਣਾ, ਬੈਠੀਆਂ ਨੂੰ ਵੀ ਹਵਾ ਜਾਂਦੀ ਆ।
ਹਾਂ, ਪੂਰੇ ਨਜ਼ਾਰੇ ਬੈਠੀਆਂ ਲੈਂਦੀਆਂ ਵਧੀਆ। ਹਾਂ, ਬੈਠੀਆਂ ਨੂੰ ਵੀ ਹਵਾ ਜਾਂਦੀ।
ਜਿਹੜਾ ਆਪਾਂ ਕੰਧ ਕੁੰਧ ਚ ਲਾ ਦਿੰਨੇ ਉਹ ਯਾਰ ਮੁੜ ਕੇ ਖੜੀ ਮੈਂਹ ਨੂੰ ਹਵਾ ਆਉਂਦੀ, ਬੈਠੀ ਨੂੰ ਨਹੀਂ ਆਉਂਦੀ।
ਹਾਂ, ਨਹੀਂ ਉਹਦਾ ਨਹੀਂ ਫਾਇਦਾ, ਉਹ ਫਾਇਦਾ ਹੀ ਕੋਈ ਨਹੀਂ ਉਹਦਾ। ਖੜੀ ਮੈਂ ਨੂੰ ਆਉਂਦੀ, ਬੈਠਿਆਂ ਨੂੰ ਆਉਂਦੀ ਨਹੀਂ।
ਆ ਸੱਜਣੋ, ਬਹੁਤ ਵਧੀਆ ਜੁਗਾੜ ਬਣਿਆ, ਰੋੜ ਕੇ ਜਿੱਥੇ ਮਰਜ਼ੀ ਲੈ ਜਾਓ, ਟਾਇਰ ਟੂਰ ਲੱਗੇ ਆ ਤੇ ਚੰਗੀ ਚੀਜ਼ ਤਿਆਰ ਕਰੀ ਬੈਠਾ।
ਹਾਂਜੀ। ਹਾਂ।
ਤੇ ਝੋਟੀ ਫਿਰ 1.15 ਦੀ ਕਰਦੀ ਮਾਨਤਾ ਨਾ ਕਰੀ।
ਹਾਂਜੀ, 1.15 ਦੀ। ਉਹ ਚਲੋ ਕੋਈ 2-400 ਹਜ਼ਾਰ ਛੱਡ ਦਾਂਗੇ, ਕੋਈ ਗੱਲ ਨਹੀਂ।
ਉਹ ਜਾ ਭਰਾਵਾ, ਵੱਧ ਕਰੀਦਾ ਹੁੰਦਾ, 2-400 ਦਾ ਆਉਂਦਾ।
ਚੱਲ ਕਰ ਦਾਂਗੇ, ਕੋਈ ਨਹੀਂ, ਕਰ ਦਾਂਗੇ।
ਹੁਣ ਕਹਿੰਦਾ 2000 ਦਾ ਕੁਛ ਨਹੀਂ ਆਉਂਦਾ, ਹੁਣ ਕਹਿੰਦਾ ਕਰੂਗਾ।
ਚੱਲ ਕੋਈ ਨਹੀਂ, ਛੱਡ ਦਾਂਗੇ।
ਸੱਜਣੋ, ਮਾਨਤਾਨ ਗੱਲਾਂ ਬਾਤਾਂ ਹੋਈਆਂ ਭਰਾ ਨਾਲ ਤੇ ਝੋਟੀ ਚੰਗੀ ਆ, 14-15 ਕਿਲੋ ਦੁੱਧ ਤੋਂ ਜਾਣ ਵਾਲੀ ਨਹੀਂਗੀ। ਤੇ ਜਦੋਂ ਤੁਸੀਂ ਆ ਕੇ ਵੇਖੋਗੇ ਨਾ, ਤੁਹਾਡੇ ਪਸੰਦ ਆਊਗੀ, ਕਿਉਂਕਿ ਹਜੇ ਥੋੜਾ ਜਿਹਾ ਸੁਬਾਹ ਸਵਾ ਦਾ ਟਾਈਮ ਜਿਵੇਂ ਕਹਿ ਦਈਏ ਤਾਂ ਥੋੜਾ ਜਿਹਾ ਪਸ਼ੂ ਦੱਖ ਜਿਹੜੀ ਉਹ ਘੱਟ ਦਿੰਦਾ। ਚੈੱਕ ਕਰ ਲਓ, ਐਨ ਓਕੇ ਰਿਪੋਰਟ ਝੋਟੀ ਆ ਤੇ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਦੇਖੋ ਨਾੜਾਂ ਨੂੜਾਂ ਕਰਮ ਵਾਲੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਵਿਖਾਈਆਂ, ਬਹੁਤ ਟੌਪ ਦੀ ਝੋਟੀ ਆ। ਤੇ ਕਰਕੇ ਤਸੱਲੀ, ਜੈਮਲ ਦਾ ਨੰਬਰ ਆਪਾਂ ਲਾ ਦੇਣਾ ਸਕਰੀਨ ਤੇ, ਤੇ ਕਰਿਓ ਗੱਲਬਾਤ, ਸੌਦਾ ਹੋ ਜਾਊਗਾ ਤੁਹਾਡਾ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।